ਇੱਕ ਵਾਰ ਫਿਰ ਤੋਂ ਧੱਕ ਪਾਵੇਗਾ ਦਿਲਜੀਤ ਦੋਸਾਂਝ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦਿਲਜੀਤ ਦੋਸਾਂਝ ਇੱਕ ਵਾਰ ਫਿਰ ਤੋਂ ਧੱਕ ਪਾਉਣ ਜਾ ਰਿਹਾ ਹੈ, ਜਿੱਥੇ ਵੱਡੇ ਪਰਦੇ ਦੇ ਉੱਤੇ ਵੱਡੀ ਫਿਲਮ ਦੇ ਵਿੱਚ ਵੱਡੇ ਅਦਾਕਾਰ ਦੇ ਨਾਲ ਦਿਲਜੀਤ ਦੋਸਾਂਝ ਸਕਰੀਨ ਸ਼ੇਅਰ ਕਰਦਾ ਹੋਇਆ ਨਜ਼ਰ ਆਏਗਾ। ਗੱਲ ਕੀਤੀ ਜਾਵੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੀ, ਤਾਂ ਜਿੱਥੇ ਗਾਇਕੀ ਦੇ ਵਿੱਚ ਇਸ ਦਾ ਕੋਈ ਵੀ ਮੁਕਾਬਲਾ ਨਹੀਂ ਹੈ। ਦਿਲਜੀਤ ਦੋਸਾਂਝ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ, ਸਗੋਂ ਦਿਲਜੀਤ ਦੋਸਾਂਝ ਨੇ ਬਾਲੀਵੁੱਡ ਤੱਕ ਧੱਕ ਪਾ ਦਿੱਤੀ। ਇੱਥੇ ਤੱਕ ਕਿ ਹਾਲੀਵੁੱਡ ਦੇ ਵਿੱਚ ਵੀ ਦਿਲਜੀਤ ਦੋਸਾਂਝ ਨੇ ਧੱਕ ਪਾਈ ਹੈ। ਵੱਡੇ ਵੱਡੇ ਮੁਲਕਾਂ ਦੇ ਵਿੱਚ ਦਿਲਜੀਤ ਦੋਸਾਂਝ ਦੇ ਸ਼ੋਅ ਹੁੰਦੇ ਨੇ। ਸਿਰਫ ਪੰਜਾਬੀ ਲੋਕ ਹੀ ਨਹੀਂ, ਸਗੋਂ ਹੋਰ ਵੀ ਬਾਹਰਲੇ ਮੁਲਕਾਂ ਦੇ ਲੋਕ ਵੀ ਦਿਲਜੀਤ ਦੇ ਫੈਨ ਨੇ। ਇੱਥੇ ਤੱਕ ਕਿ ਜਿਨ੍ਹਾਂ ਲੋਕਾਂ ਨੂੰ ਪੰਜਾਬੀ ਵੀ ਸਮਝ ਨਹੀਂ ਆਉਂਦੀ, ਉਹ ਵੀ ਦਿਲਜੀਤ ਦੋਸਾਂਝ ਦੇ ਫੈਨ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਵਾਰ ਫਿਰ ਤੋਂ ਦਿਲਜੀਤ ਦੋਸਾਂਝ ਨੇ ਪੰਜਾਬੀਆਂ ਦਾ ਮਾਣ ਵਧਾਇਆ ਹੈ। ਤੁਹਾਨੂੰ ਦੱਸ ਦਈਏ ਕਿ ਵੱਡੇ ਪਰਦੇ ਤੇ ਨਜ਼ਰ ਆਏਗਾ ਦੋਸਾਂਝਾਵਾਲਾ, ਵੱਡੀ ਫਿਲਮ ਦਾ ਹਿੱਸਾ ਬਣਨ ਜਾ ਰਿਹਾ ਹੈ, ਟਾਲੀਵੁੱਡ ਫਿਲਮ ਦਾ ਹਿੱਸਾ ਬਣਨ ਜਾ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਟਾਲੀਵੁੱਡ ਦੇ ਵੱਡੇ ਅਦਾਕਾਰ ਦੇ ਨਾਲ, ਪ੍ਰਭਾਸ ਦੇ ਨਾਲ ਨਜ਼ਰ ਆਏਗਾ ਦਿਲਜੀਤ ਦੋਸਾਂਝ, ਤਾਂ ਬਾਹੂਬਲੀ ਦੇ ਨਾਲ ਸਕਰੀਨ ਸ਼ੇਅਰ ਕਰੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰ, ਪੋਸਟਰ ਜੋ ਹੈ ਤੁਸੀਂ ਦੇਖ ਸਕਦੇ ਹੋ, ਜਿੱਥੇ ਪ੍ਰਭਾਸ ਅਤੇ ਦਿਲਜੀਤ ਦੋਸਾਂਝ ਨਜ਼ਰ ਆ ਰਹੇ ਨੇ। ਤਾਂ ਵੀਡੀਓ ਵੀ ਜੋ ਹੈ ਸ਼ੇਅਰ ਕੀਤੀ ਗਈ ਹੈ ਦਿਲਜੀਤ ਦੋਸਾਂਝ ਦੇ ਵੱਲੋਂ, ਜਿੱਥੇ ਦਿਲਜੀਤ ਦੋਸਾਂਝ ਅਤੇ ਪ੍ਰਭਾਸ ਇੱਕੋ ਸਕਰੀਨ ਦੇ ਉੱਤੇ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਦੋਹੇ ਇੱਕੋ ਸਕਰੀਨ ਦੇ ਉੱਤੇ ਨਜ਼ਰ ਆ ਰਹੇ ਨੇ। ਤਾਂ ਗੱਲ ਕੀਤੀ ਜਾਵੇ ਦਿਲਜੀਤ ਦੋਸਾਂਝ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਸੀ ਸ਼ੋਅ ਦੌਰਾਨ। ਦਿਲਜੀਤ ਦੋਸਾਂਝ ਨੇ ਕਿਹਾ ਸੀ ਕਿ ਅਜਿਹਾ ਕੋਈ ਵੀ ਸਟੇਜ ਨਹੀਂ ਹੋਏਗਾ ਜਿੱਥੇ ਪੰਜਾਬ ਨਾ ਨਜ਼ਰ ਆਏ, ਯਾਨੀ ਕਿ ਪੰਜਾਬ ਹਰ ਇੱਕ ਸਟੇਜ ਤੇ ਨਜ਼ਰ ਆਏਗਾ ਅਤੇ ਪੰਜਾਬੀਆਂ ਦਾ ਮਾਣ ਹਮੇਸ਼ਾ ਹੀ ਦਿਲਜੀਤ ਦੋਸਾਂਝ ਨੇ ਵਧਾਇਆ। ਤਾਂ ਇੱਕ ਵਾਰ ਫਿਰ ਤੋਂ ਦੇਖ ਸਕਦੇ ਹੋ ਤੁਸੀਂ ਟਾਲੀਵੁੱਡ ਅਦਾਕਾਰ ਦੇ ਨਾਲ, ਪ੍ਰਭਾਸ ਦੇ ਨਾਲ, ਵੱਡਾ ਨਾਮ ਹੈ ਪ੍ਰਭਾਸ। ਬਾਹੂਬਲੀ ਫਿਲਮ ਤਾਂ ਹਰ ਇੱਕ ਨੇ ਦੇਖੀ ਹੋਣੀ ਅਤੇ ਦੇਖ ਸਕਦੇ ਹੋ ਕਿ ਐਡੇ ਵੱਡੇ ਅਦਾਕਾਰ ਟਾਲੀਵੁੱਡ ਦੇ ਵੱਡੇ ਚਿਹਰੇ ਦੇ ਨਾਲ ਦਿਲਜੀਤ ਦੋਸਾਂਝ ਹੁਣ ਧੱਕ ਪਾਏਗਾ, ਸਕਰੀਨ ਸ਼ੇਅਰ ਕਰੇਗਾ। ਤਾਂ ਇੱਕ ਵਾਰ ਤੁਸੀਂ ਵੀ ਜ਼ਰੂਰ ਦੱਸੋ ਕਿ ਕੌਣ-ਕੌਣ ਉਤਸੁਕ ਹੋ ਰਿਹਾ ਹੈ ਦਿਲਜੀਤ ਦੋਸਾਂਝ ਨੂੰ ਟਾਲੀਵੁੱਡ ਦੀ ਵੱਡੀ ਸਕਰੀਨ ਤੇ ਦੇਖਣ ਦੇ ਲਈ।